ਆ ਕੱਲ੍ਹ ਨਾ ਮੈਂ ਮੇਰੇ ਘਰ ਵਾਲੇ ਨੂੰ ਆਖਿਆ, ਮੈਂ ਕਿਹਾ ਗੱਲ ਸੁਣੋ ਜੀ ਮੇਰੀ, ਤੁਹਾਡੀ ਮਾਂ ਦੇ ਸਹੁਰੀ ਰਹਿੰਦੀ ਨੂੰ ਮੈਨੂੰ ਪੂਰੇ ਪੱਚੀ ਸਾਲ ਹੋ ਗਏ ਆ, ਤੇ ਜੇ ਤੁਸੀਂ ਆਗਿਆ ਦਓ ਤਾਂ ਮੈਂ ਚਾਰ ਕੁ ਦਿਨ ਤੁਹਾਡੀ ਸੱਸ ਦੇ ਸਹੁਰੀ ਲਾ ਆਵਾਂ। ਤੇ ਮੈਨੂੰ ਕਹਿੰਦੇ ਨਹੀਂ ਨਹੀਂ, ਉੱਥੇ ਨਹੀਂ ਜਾਣਾ, ਆ ਕੰਮ ਦਾ ਸੀਜ਼ਨ ਚੱਲੀ ਜਾਂਦਾ, ਤੈਨੂੰ ਉੱਥੇ ਜਾਣ ਦੀ ਪਈ ਆ। ਹੁਣ ਮੈਨੂੰ ਕੱਲ੍ਹ ਦੀ ਐਂ ਨਹੀਂ ਸਮਝ ਆਉਂਦੀ ਵੀ ਉੱਥੇ ਕਾਹਤੋਂ ਨਹੀਂ ਮੈਨੂੰ ਜਾਣ ਦਿੱਤਾ ਜਾ ਰਿਹਾ। ਕੀ ਗੱਲ ਬਈ, ਤੁਹਾਡੀ ਮਾਂ ਦੇ ਸਹੁਰੀ ਤਾਂ ਮੈਂ ਇੰਨੇ ਸਾਲ ਲਾਤੇ, ਤੇ ਮੈਂ ਆਪਦੀ ਮਾਂ ਦੇ ਸਹੁਰੇ ਜਾਂ ਤੁਹਾਡੀ ਸੱਸ ਦੇ ਸਹੁਰੇ ਨਹੀਂ ਜਾ ਸਕਦੀ? ਕੀ ਕੀ ਤੁਹਾਡੇ ਘਰਾਂ ਵਾਲੇ ਵੀ ਐਂ ਕਰਦੇ ਆ ਵੀ ਆਪਦੀ ਮਾਂ ਦੇ ਸਹੁਰੇ ਤਾਂ ਤੁਹਾਨੂੰ ਕਹਿੰਦੇ ਰਹੋ ਤੇ ਆਪਦੀ ਸੱਸ ਦੇ ਸਹੁਰੇ ਤੁਹਾਨੂੰ ਜਾਣ ਨਹੀਂ ਦਿੰਦੇ? ਜੇ ਐਂ ਕਰਦੇ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਧਰਨਾ ਲਾਵਾਂਗੇ, ਆਪਾਂ ਉਹਨੂੰ ਕਵਾਂਗੇ ਦੂਜੇ ਨੂੰ ਵੀ ਉਹਨੂੰ ਕਹਿੰਦੇ ਜਿਹੜਾ ਖੱਟੀ ਪੱਗ ਵਾਲਾ ਹੈ, ਨਹੀਂ ਭੈਣੇ, ਭਲਵੰਤ ਭਗਵੰਤ ਮਾਨ, ਉਹਨੂੰ ਕਵਾਂਗੇ ਵੀ ਸਾਡਾ ਫੈਸਲਾ ਕਰਾ, ਨਹੀਂ ਅਸੀਂ ਬੀਬੀਆਂ ਤਾਂ ਆਪ ਧਰਨਾ ਲਾਵਾਂਗੇ ਵੀ ਅਸੀਂ ਤਾਂ ਆਪਦੇ ਬੰਦਿਆਂ ਦੀਆਂ ਜਿਹੜੀਆਂ ਮਾਵਾਂ, ਇਹਨਾਂ ਦੀਆਂ ਮਾਵਾਂ ਦੇ ਸਹੁਰੀ ਅਸੀਂ ਇੰਨੇ ਇੰਨਾ ਚਿਰ ਰਹੀਏ, ਤੇ ਸਾਡੀਆਂ ਮਾਵਾਂ ਦੇ ਸਹੁਰੀ ਸਾਨੂੰ ਜਾਣ ਨਹੀਂ ਦਿੰਦੇ, ਤੇ ਨਾ ਇਹ ਆਪਦੀਆਂ ਸੱਸਾਂ ਦੇ ਸਹੁਰੀ ਸਾਨੂੰ ਜਾਣ ਦਿੰਦੇ ਆ। ਸਾਨੂੰ ਇਹ ਇੰਨੀਆਂ ਰਿਸ਼ਤੇਦਾਰੀਆਂ ਨਾਲੋਂ ਤੋੜਦੇ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਫਿਰ ਮੈਂ ਤੁਹਾਡੇ ਨਾਲ ਰਲੂੰਗੀ, ਆਪਾਂ ਸਾਰੀਆਂ ਜਣੀਆਂ ਇਕੱਠੀਆਂ ਹੋ ਕੇ ਧਰਨਾ ਲਾਵਾਂਗੇ ਉੱਥੇ ਬਾਘੇ ਪੁਰਾਣੇ ਚੌਂਕ 'ਚ। ਹੋਰ ਕੀ।